ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਆਪਾਂ ਜੀ ਜਿਹੜੀਆਂ ਇਸ ਤਰ੍ਹਾਂ ਡੱਕਿਆਂ ਨਾਲ ਬੁਣਨ ਵਾਲੀਆਂ ਲੈਸ ਦੀਆਂ ਵੀਡੀਓ ਪਾਉਂਦੇ ਹੁੰਦੇ ਆ ਜੀ, ਇਹ ਲੈਸ ਆਪਾਂ ਇੱਕ ਦੁਪੱਟੇ ਨੂੰ ਲਗਾ ਰਹੇ ਹਾਂ ਜੀ। ਤੇ ਆਪਾਂ ਮਸ਼ੀਨ ਨਾਲ ਵੀ ਲਾ ਸਕਦੇ ਹਾਂ ਜੀ ਤੇ ਹੱਥ ਨਾਲ ਵੀ ਲਗਾ ਸਕਦੇ ਹਾਂ। ਮੈਂ ਕਈ ਵਾਰੀ ਹੱਥ ਨਾਲ ਵੀ ਲਾ ਲੈਂਦੀ ਹਾਂ ਤੇ ਕਈ ਵਾਰ ਜੀ ਮਸ਼ੀਨ ਨਾਲ ਵੀ ਲਾ ਲੈਂਦੇ ਹਾਂ। ਇਹ ਆਪਣਾ ਹੈਗਾ ਜੀ ਦੁਪੱਟਾ ਇਸ ਤਰ੍ਹਾਂ ਟਸਰ ਦਾ। ਸੋਚਿਆ ਵੀ ਚਲੋ ਘੱਟ ਠੰਡ ਦੇ ਵਿੱਚ ਆਪਣਾ ਲਿਆ ਜਾਇਆ ਕਰੂਗਾ ਤੇ ਆਪਾਂ ਇਹ ਲਾ ਰਹੇ ਸੀਗੇ ਤੇ ਸੋਚਿਆ ਹੈ ਨਾ ਵੀ ਆਪਣੇ ਭੈਣ ਭਰਾਵਾਂ ਨਾਲ ਆਪਾਂ ਇਹ ਵੀਡੀਓ ਸ਼ੇਅਰ ਕਰੀਏ। ਹਾਂਜੀ, ਇਸ ਤਰ੍ਹਾਂ ਲਾਈ ਹੋਈ ਹੈ, ਬਹੁਤ ਸੋਹਣੀ ਲੱਗਦੀ ਹੈ ਤੇ ਆਪਾਂ ਲਾ ਰਹੇ ਹਾਂ। ਸੂਈ 'ਚ ਧਾਗਾ ਜੀ ਆਪਾਂ ਨੇ ਲਿਆ ਪਾ ਤੇ ਆਪਾਂ ਦੱਸਦੇ ਹਾਂ ਵੀ ਇਹ ਕਿਵੇਂ ਲਾਉਣੀ ਹੈ। ਜੇ ਆਪਾਂ ਮਸ਼ੀਨ ਨਾਲ ਲਾਉਣੀ ਹੈ ਜੀ, ਫਿਰ ਆਪਾਂ ਨੂੰ ਯੈਲੋ ਕਲਰ ਦਾ ਜਿਹੜਾ ਧਾਗਾ ਆਪਾਂ ਉਹ ਲਾਵਾਂਗੇ। ਧਾਗਾ ਮੈਂ ਥੋੜ੍ਹਾ ਜਿਹਾ ਜੀ ਵੱਡਾ ਹੀ ਪਾ ਲਿਆ ਵੀ ਜਿਹੜਾ ਆਪਣਾ ਪੂਰਾ ਆ ਜਾਊਗਾ। ਇਸ ਤਰ੍ਹਾਂ ਆਪਾਂ ਵਿੱਚੋਂ ਹੀ ਨਾਲੋਂ ਹੀ ਟਾਂਕਾ ਭਰਾਂਗੇ ਵੀ ਫਿਰ ਜ਼ਿਆਦਾ ਆਪਣਾ ਜਿਹੜਾ ਇਹ ਦਿਸੂਗਾ ਨਹੀਂ। ਸੂਈ ਮੈਂ ਜ਼ਿਆਦਾ ਬਰੀਕ ਨਹੀਂ ਲਈ ਹੈਗੀ ਜੀ, ਬਰੀਕ ਸੂਈ ਆ ਜਿਹੜੀ ਉਹ ਕਈ ਵਾਰ ਆਪਣੇ ਹੱਥ ਦੇ ਵਿੱਚ ਵੱਜ ਜਾਂਦੀ ਆ। ਜੇ ਆਪਾਂ ਵੀਡੀਓ ਨਾ ਬਣਾਉਣੀ ਹੋਵੇ ਫਿਰ ਤਾਂ ਆਪਾਂ ਬਰੀਕ ਨਾਲ ਲਾ ਸਕਦੇ ਹਾਂ, ਤੇ ਜਦੋਂ ਕਈ ਵਾਰ ਵੀਡੀਓ ਬਣਾਉਣੀ ਹੈ ਜੀ, ਆਪਣਾ ਧਿਆਨ ਕਈ ਵਾਰ ਉੱਧਰ ਵੀਡੀਓ ਵੱਲ ਹੋ ਜਾਂਦਾ, ਇਹਦੇ ਕਰਕੇ ਮੈਂ ਸੂਈ ਥੋੜ੍ਹੀ ਜਿਹੀ ਜੀ ਮੋਟੀ ਲਈ ਆ। ਆਪਾਂ ਜੀ ਉੱਤੇ ਬੈੱਡ 'ਤੇ ਮੰਜੇ 'ਤੇ ਬੈਠ ਕੇ ਨਾ ਵੀ ਚੁੰਨੀ ਨੂੰ ਗੋਡਿਆਂ ਦੇ ਵਿੱਚ ਲੈ ਕੇ ਲੜ ਤੇ ਆਪਾਂ ਉਸ ਤਰ੍ਹਾਂ ਲਾਉਂਦੇ ਹਾਂ ਤੇ ਉਹ ਆਸਾਨੀ ਨਾਲ ਲੱਗ ਜਾਂਦੀ ਹੈ। ਇਹ ਮੈਂ ਹੁਣ ਬਣਾਉਣੀ ਸੀਗੀ ਜੀ ਵੀਡੀਓ, ਫਿਰ ਮੈਂ ਇਸ ਤਰ੍ਹਾਂ ਹੀ ਦੱਸ ਰਹੀ ਹਾਂ। ਸੋਚਿਆ ਵੀ ਚਲੋ ਆਪਾਂ ਹੱਥ ਨਾਲ ਹੀ ਲਾ ਲੈਂਦੇ ਹਾਂ। ਇੱਕ ਸਾਈਡ ਤਾਂ ਜੀ ਮੈਂ ਇਹਦੇ ਲਾ ਲਈ ਸੀਗੀ, ਦੂਸਰੀ ਸਾਈਡ ਲਾ ਰਹੇ ਹਾਂ ਆਪਾਂ। ਇਹ ਲੜਾਂ ਲੜਾਂ ਨੂੰ ਹੀ ਲਾਉਣੀ ਆ ਤੇ ਆਪਾਂ ਜੀ ਇਹਨੂੰ ਪੂਰੀ ਚੁੰਨੀ ਨੂੰ ਵੀ ਲਾ ਸਕਦੇ ਹਾਂ। ਬਸ ਆਪਾਂ ਛੋਟਾ ਛੋਟਾ ਹੀ ਟਾਂਕਾ ਲਾਵਾਂਗੇ ਜੀ, ਫਿਰ ਜਿਹੜਾ ਜ਼ਿਆਦਾ ਨਹੀਂ ਦਿਸਦਾ। ਇਸ ਤਰ੍ਹਾਂ ਆਪਾਂ ਇਹਦੇ ਵਿੱਚੋਂ ਦੀ ਲਾ ਲਾਂਗੇ। ਇਹ ਆਪਾਂ ਇਸ ਤਰ੍ਹਾਂ ਲਾ ਰਹੇ ਹਾਂ, ਆਪਾਂ ਦੋਨੋਂ ਸਾਈਡ ਜੀ ਦੋ ਵਾਰੀ ਇਹਦੇ 'ਤੇ ਆਪਣਾ ਦੋ ਵਾਰੀ ਹੱਥ ਫੇਰੂਗਾ।
ਮੈਂ ਜੀ ਵੀਡੀਓ ਬਣਾਉਣ ਕਰਕੇ ਥੋੜ੍ਹਾ ਜਿਹਾ ਸਲੋ ਸਲੋ ਲਾ ਰਹੀ ਹਾਂ, ਫਿਰ ਕਈ ਵਾਰ ਕਾਹਲੀ ਕਾਹਲੀ ਦੇ ਵਿੱਚ ਪਤਾ ਨਹੀਂ ਲੱਗਦਾ। ਤਾਂ ਆਪਾਂ ਜੇ ਬੈੱਡ ਦੇ ਉੱਪਰ ਬੈਠ ਕੇ ਨਾ, ਮੰਜੇ ਦੇ ਉੱਪਰ ਬੈਠ ਕੇ ਅਤੇ ਦੋਨੋਂ ਗੋਡਿਆਂ ਦੇ ਵਿਚਾਲੇ ਫਸਾ ਕੇ ਜਿਵੇਂ ਆਪਾਂ ਕਮੀਜ਼ ਦੀ ਕਰਦੇ ਹੁੰਦੇ ਹਾਂ ਤਰਪਾਈ, ਉਸ ਤਰ੍ਹਾਂ ਬਹੁਤ ਛੇਤੀ ਛੇਤੀ ਲੱਗ ਜਾਂਦੀ ਆ। ਧਾਗਾ ਮੈਂ ਲੰਬਾ ਪਾ ਲਿਆ, ਮੈਂ ਕਿਹਾ ਵੀ ਫਿਰ ਜ਼ਿਆਦਾ ਆਪਾਂ ਮਸ਼ੀਨ ਨਾਲ ਵੀ ਲਾਵਾਂਗੇ ਜੀ। ਧਾਗਾ ਆਪਾਂ ਨੇ ਜੀ ਇਹਨੂੰ ਲਾ ਲਿਆ ਦੂਰ। ਜੇ ਆਪਾਂ ਜੀ ਮਸ਼ੀਨ ਨਾਲ ਲਾਵਾਂਗੇ ਫਿਰ ਆਪਾਂ ਯੈਲੋ ਕਲਰ ਦਾ ਧਾਗਾ ਲਾਵਾਂਗੇ, ਕਿਉਂਕਿ ਫਿਰ ਮਸ਼ੀਨ ਦੇ ਨਾਲ ਸਿਲਾਈ ਹੈ ਜਿਹੜੀ। ਆਪਾਂ ਬਿਲਕੁਲ ਛੋਟਾ ਜਿਹਾ ਟਾਂਕਾ ਭਰ ਕੇ ਇੱਥੋਂ ਲਾਵਾਂਗੇ। ਇਹ ਆਪਾਂ ਡਬਲ ਲਾਉਣੀ ਹੈ ਜੀ। ਇੱਕ ਵਾਰ ਦੇ ਵਿੱਚ ਵੀ ਆਪਾਂ ਦੋਨੋਂ ਸਾਈਡ ਲਾ ਸਕਦੇ ਹਾਂ ਅਤੇ ਇਸ ਤਰ੍ਹਾਂ ਆਪਾਂ ਦੋ ਸਿੰਗਲ ਸਿੰਗਲ ਲਾਵਾਂਗੇ।
ਆਪਾਂ ਇੱਧਰਲੀ ਸਾਈਡ ਲਾ ਰਹੇ ਹਾਂ, ਫਿਰ ਆਪਾਂ ਇੱਧਰਲੀ ਸਾਈਡ ਆਪਾਂ ਦੁਬਾਰਾ ਤੋਂ ਸ਼ੁਰੂ ਕਰਾਂਗੇ ਜੀ, ਦੋਨੋਂ ਸਾਈਡ ਲਾਵਾਂਗੇ, ਫਿਰ ਬਿਲਕੁਲ ਮਜ਼ਬੂਤ ਹੋ ਜੂਗੀ ਜੀ। ਜੇ ਸਿੰਗਲ ਲਾਵਾਂਗੇ ਤਾਂ ਧਾਗਾ ਕਈ ਵਾਰ ਨਿਕਲ ਜਾਂਦੇ ਨੇ। ਇਹ ਚੁੰਨੀਆਂ ਵਗੈਰਾ ਤਾਂ ਜੀ ਆਪਾਂ ਨੂੰ ਮਸ਼ੀਨ 'ਚ ਪਾਉਣ ਦੀ ਲੋੜ ਨਹੀਂ ਹੈਗੀ, ਇਹਨਾਂ ਨੂੰ ਤਾਂ ਆਪਾਂ ਹੱਥ ਦੇ ਨਾਲ ਹੀ ਚੁੰਨੀਆਂ ਨੂੰ ਤਾਂ ਧੋ ਲਈਦਾ ਜੀ। ਫਿਰ ਇਹ ਮਸ਼ੀਨ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਖਰਾਬ ਹੋ ਜਾਂਦੀਆਂ ਨੇ ਚੁੰਨੀਆਂ ਤਾਂ। ਮੈਂ ਤਾਂ ਜੀ ਕਦੇ ਵੀ ਕੋਈ ਵੀ ਚੁੰਨੀ ਆ, ਕੋਈ ਵੀ ਦੁਪੱਟਾ ਹੋਵੇ ਵੀ ਉਹਨੂੰ ਹੱਥ ਦੇ ਨਾਲ ਹੀ ਜ਼ਿਆਦਾਤਰ ਧੋ ਲਈਦਾ। ਪਹਿਲਾਂ ਧਾਗਾ ਵੱਡਾ ਸੀ ਜੀ, ਥੋੜ੍ਹਾ ਜਿਹਾ ਅੜਕਦਾ ਸੀ, ਹੁਣ ਛੋਟਾ ਰਹਿ ਗਿਆ। ਮੈਂ ਸੋਚਿਆ ਵੀ ਚਲੋ ਦੋ ਤਿੰਨ ਜੋੜ ਕਾਹਨੂੰ ਲਾਉਣੇ ਨੇ, ਵੀ ਵੱਡਾ ਹੀ ਪਾ ਲੈਂਦੇ, ਔਰ ਸਰ ਗਿਆ ਆਪਣਾ ਧਾਗੇ ਦੇ ਨਾਲ ਜੀ ਵਧੀਆ। ਆਪਾਂ ਪੂਰਾ ਕੰਪਲੀਟ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਪਾਂ ਤੁਹਾਨੂੰ ਲੈਸ ਵੀ ਦਿਖਾਉਂਦੇ ਹਾਂ ਜੀ। ਮੈਂ ਲੈਸ ਬਣਾਉਣੀ ਹੁੰਦੀ ਹਾਂ ਜੀ ਡੱਕਿਆਂ ਦੇ ਨਾਲ। ਮੈਂ ਇਹਨਾਂ ਦੇ ਜੀ ਅਲੱਗ ਅਲੱਗ ਡਿਜ਼ਾਈਨ ਨੇ ਕਾਫੀ ਲੈਸਾਂ ਦੇ। ਇਹ ਸਾਰੀਆਂ ਲੈਸਾਂ ਨੇ ਜਿਹੜੀਆਂ ਇੱਕੋ ਡਿਜ਼ਾਈਨ ਨਹੀਂ ਹੈਗਾ ਜੀ ਇਹਨਾਂ ਦਾ। ਇਹ ਆਪਣੀ ਐਂਕਰ ਦੇ ਧਾਗੇ ਨਾਲ ਬੁਣੀ ਹੋਈ ਹੈ ਜੀ। ਅਤੇ ਮੈਂ ਪਿਓਰ ਦੀਆਂ ਚੁੰਨੀਆਂ ਨੂੰ, ਜਿਵੇਂ ਆਪਣੇ ਚਨੂਨ ਦੇ ਦੁਪੱਟੇ ਨੇ ਜੀ, ਉਹਨਾਂ ਨੂੰ ਵੀ ਲਾਈਆਂ ਹੋਈਆਂ ਨੇ ਅਤੇ ਉਹਨਾਂ ਨੂੰ ਮੈਂ ਮਸ਼ੀਨ ਦੇ ਨਾਲ ਲਾ ਲਈਆਂ ਸੀਗੀਆਂ। ਇਸ ਤਰ੍ਹਾਂ ਜਿਹੜੀ ਆਪਾਂ ਡੱਕਿਆਂ ਨਾਲ ਬੁਣਦੇ ਨੇ ਲੈਸ ਨਾ ਵੀ ਮੈਂ ਵੀਡੀਓ ਪਾਉਣੀ ਨੇ, ਜਿਹੜੀ ਭੈਣਾਂ ਆਪਣੇ ਨਾਲ ਪਹਿਲਾਂ ਦੀਆਂ ਜੁੜੀਆਂ ਹੋਈਆਂ ਨੇ ਜੀ, ਉਹਨਾਂ ਨੇ ਤਾਂ ਦੇਖੀਆਂ ਹੋਣਗੀਆਂ ਮੇਰੀਆਂ ਵੀਡੀਓ। ਅਤੇ ਕਈ ਵਾਰ ਆਪਾਂ ਪਿਛਲੀਆਂ ਵੀਡੀਓ ਨਹੀਂ ਚੈੱਕ ਕਰਦੇ ਜਾਂ ਕਈ ਵਾਰ ਆਪਣੇ ਅੱਗੇ ਪਿਛਲੀਆਂ ਵੀਡੀਓ ਨਹੀਂ ਆਉਂਦੀਆਂ ਹੈਗੀਆਂ ਜੀ। ਜਿਹੜੇ ਭੈਣ ਭਰਾ ਨੇ ਕਿਸੇ ਨੇ ਵੀ ਇਹ ਵੀਡੀਓ ਮੇਰੀ ਲੈਸ ਵਾਲੀ ਦੇਖਣੀ ਹੋਵੇ, ਪਿਛਲੀਆਂ ਵੀਡੀਓ 'ਚ ਦੇਖ ਸਕਦਾ। ਅਤੇ ਆਪਾਂ ਇਹ ਲੈਸ ਲਾ ਲਈ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਪਾਂ ਨੇ ਚੁੰਨੀ ਦੇ ਜਿਹੜੇ ਦੁਪੱਟੇ ਨੇ ਜੀ, ਲੜਾਂ ਲੜਾਂ ਨੂੰ ਲਾਈਆਂ ਨੇ, ਦੋਨਾਂ ਲੜਾਂ ਨੂੰ ਆਪਾਂ ਨੇ ਸਾਰਿਆਂ ਨੂੰ ਲਾ ਲਈ ਜੀ, ਲੈਸ ਅਟੈਚ ਕਰ ਲਈ, ਦੋਨੋਂ ਲੜਾਂ ਨੂੰ ਲਾਈ ਆ ਜੀ। ਬਹੁਤ ਸੋਹਣੀ ਲੱਗਦੀ ਆ ਆਪਣੀ ਲੱਗੀ ਹੋਈ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ ਕਿੰਨੀ ਸੋਹਣੀ ਲੱਗਦੀ ਹੈ। ਅਤੇ ਜ਼ਰੂਰ ਜੀ, ਅਤੇ ਜਿਹੜੇ ਭੈਣ ਭਰਾ ਹੁਣ ਆਪਣੇ ਨਾਲ ਨਵੇਂ ਜੁੜੇ ਨੇ, ਜਿਨ੍ਹਾਂ ਨੇ ਆਪਣੀ ਲੈਸ ਵਾਲੀ ਵੀਡੀਓ ਨਹੀਂ ਦੇਖੀ ਜੀ, ਜ਼ਰੂਰ ਦੇਖਿਓ ਅਤੇ ਜ਼ਰੂਰ ਲੈਸ ਬੁਣਨ ਦੀ ਜ਼ਰੂਰ ਟਰਾਈ ਕਰਿਓ ਜੀ। ਅਤੇ ਬਹੁਤ ਸੋਹਣੀ ਲੱਗਦੀ ਹੈ ਜੀ ਲੈਸ ਲਾਈ ਹੋਈ। ਅਤੇ ਬਾਕੀ ਤੁਸੀਂ ਜੀ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜਦੋਂ, ਆਪਣੀ ਹੌਸਲਾ ਅਫਜ਼ਾਈ ਕਰਦੇ ਹੋ ਜੀ, ਵਧੀਆ ਲੱਗਦਾ।
ਤੇ ਇਸੇ ਤਰ੍ਹਾਂ ਆਪਣਾ ਪਿਆਰ ਆਪਣੇ ਨਾਲ ਜੀ ਬਣਾਈ ਰੱਖਿਓ। YouTube 'ਤੇ ਵਧੀਆ ਫੈਮਲੀਆਂ, ਵਧੀਆ ਪਰਿਵਾਰ, ਵਧੀਆ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ। ਸੋਹਣੇ ਸੋਹਣੇ ਆਪਾਂ ਨੂੰ ਕਰਦੇ ਨੇ ਕਮੈਂਟ ਅਤੇ ਆਪਣੀ ਵੀਡੀਓ ਦੇਖਦੇ ਨੇ ਜੀ, ਵੀਡੀਓ ਨੂੰ ਲਾਇਕ ਸ਼ੇਅਰ ਕਰਦੇ ਨੇ ਜੀ। ਅਤੇ ਆਪਣੇ ਵਿਊ ਨੇ ਜਿਹੜੇ ਜੀ ਉਹ ਬਹੁਤ ਘੱਟ ਆਉਂਦੇ ਨੇ, ਕਈ ਵਾਰ ਡੇਲੀ ਦੇ 50 ਵਿਊ ਵੀ ਨਹੀਂ ਆਉਂਦੇ ਹੈਗੇ ਜੀ, ਘੱਟ ਹੀ ਰਹਿ ਜਾਂਦੇ ਨੇ। ਅਤੇ ਜ਼ਰੂਰ ਆਪਣੇ ਆਪਾਂ ਨੂੰ ਸਪੋਰਟ ਕਰੋ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਸ਼ੇਅਰ ਕਰ ਦਿਆ ਕਰੋ ਜੀ।